ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਆਏ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਰੈਡੀ ਕਰਕੇ, ਜੋ ਕਿ ਆਪਾਂ ਕੈਮਰਿਕ ਬੇਸ ਤੇ ਤੇ ਜਾਰਜਟ ਬੇਸ ਤੇ ਆਪਾਂ ਸੂਟ ਰੈਡੀ ਕੀਤੇ ਨੇਗੇ। ਮਸ਼ੀਨ ਵਰਕ ਦੇ ਸੂਟ ਰੈਡੀ ਹੋਏ ਹੋਏ ਨੇਗੇ। ਬਹੁਤ ਹੀ ਸੋਹਣੇ ਕਲਰ ਡਿਜ਼ਾਈਨ ਆਪਾਂ ਰੈਡੀ ਕੀਤੇ ਨੇਗੇ ਤੇ ਆਓ ਆਪਾਂ ਤੁਹਾਨੂੰ ਵੀਡੀਓ 'ਚ ਸੂਟ ਵਿਖਾਉਣੇ ਆਂਗੇ। ਤੁਸੀਂ ਇਹ ਜਿਹੜੇ ਵਰਕ ਹੋਏ ਹੋਏ ਨੇ ਸੂਟ, ਇਹਨਾਂ ਨੂੰ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਕਲਰ 'ਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇੱਕ ਮੇਰੀ ਹੋਰ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਈਆਂ ਭੈਣਾਂ ਨੂੰ ਪ੍ਰਾਈਜ਼ ਨਹੀਂ ਸਮਝ ਲੱਗਦੇ, ਫਿਰ ਉਹ ਬਾਅਦ ਦੇ ਵਿੱਚ ਸਾਨੂੰ ਮੈਸੇਜ ਕਰਕੇ ਪੁੱਛਦੇ ਨੇ। ਕਈ ਵਾਰ ਸਾਡੇ ਤੋਂ ਵੀ ਨਹੀਂ ਮੈਸੇਜ ਦਾ ਜਵਾਬ ਨਹੀਂ ਦਿੱਤਾ ਜਾਂਦਾ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਆ ਕਰੋ ਤੇ ਐਂਡ ਤੱਕ ਜ਼ਰੂਰ ਵੇਖਣਾ ਵੀਡੀਓ ਨੂੰ। ਲਓ ਜੀ, ਆਪਾਂ ਤੁਹਾਨੂੰ ਸੂਟ ਵਿਖਾਉਂਦੇ ਆ। ਇਹ ਆਪਣਾ ਸੂਟ ਕੈਮਰਿਕ ਦੇ ਸੂਟ ਵਰਕ ਬਣਿਆ ਹੋਇਆ, ਕੈਮਰਿਕ ਦਾ ਫੈਬਰਿਕ ਰਹੂਗਾ। ਇਹਦੇ ਤੇ ਮਸ਼ੀਨ ਵਰਕ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੈ। ਇਸ ਤਰ੍ਹਾਂ ਇਹਦੇ ਸੈਂਟਰ ਦੇ ਵਿਚਾਲੇ ਵਰਕ ਹੋਊਗਾ। ਇਹ ਨੀਚੇ ਘੇਰ ਦਾ ਵਰਕ ਹੈ। ਬਹੁਤ ਸੋਹਣਾ ਇਹਦੇ ਗਲੇ ਦਾ ਡਿਜ਼ਾਈਨ ਬਣਿਆ ਹੋਇਆ। ਇਹਦੇ ਗਲੇ ਤੇ ਡਿਜ਼ਾਈਨ ਬਣਿਆ ਹੋਇਆ ਇਸ ਤਰ੍ਹਾਂ, ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਇਹਦੇ ਸਲੀਵਸ ਤੇ ਵੀ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ, ਇਹਦੇ ਸਲੀਵਸ ਦਾ ਵਰਕ ਹੈ। ਤੁਸੀਂ ਇਸ ਕਲਰ ਨੂੰ ਕਿਸੇ ਵੀ ਫੈਬਰਿਕ 'ਚ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਸੂਟ ਦਾ ਪ੍ਰਾਈਸ ਹੈਗਾ 800 ਰੁਪਇਆ। ਦੂਸਰਾ ਕਲਰ ਇਹਦੇ 'ਚ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਯੈਲੋ ਕਲਰ ਤੇ, ਸੇਮ ਹੀ ਵਰਕ ਰਹੂਗਾ। ਵਰਕ ਦੀ ਬਹੁਤ ਸੋਹਣੀ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਊਗਾ। ਵਰਕ ਦੀ ਕੋਈ ਵੀ ਕੰਪਲੇਂਟ ਨਹੀਂ ਹੋਊ, ਫੁੱਲ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਊਗਾ ਆਪਣਾ। ਤੇ ਆਪਣੇ ਸੂਟ ਵੀ ਜਿਹੜੇ ਵਰਕ ਹੋਏ ਹੋਏ ਨੇ, ਬਹੁਤ ਹੀ ਘੱਟ ਰੇਟ ਤੇ ਸੂਟ ਰੈਡੀ ਹੋਏ ਹੋਏ ਨੇ। ਇਹਦਾ ਵੀ ਸੇਮ ਹੀ 800 ਰੁਪਿਆ ਪ੍ਰਾਈਜ਼ ਰਹੂਗਾ। ਦੂਸਰਾ ਆਪਾਂ ਇਹਦੇ 'ਚ ਇਹ ਵਰਕ ਕੀਤਾ ਹੋਇਆ ਵੀ ਪਿਓਰ ਕੈਮਰਿਕ ਬੇਸ ਤੇ ਸੂਟ ਬਣਿਆ ਹੋਇਆ। ਇਸ ਤਰ੍ਹਾਂ ਇਹਨਾਂ ਦਾ ਵਰਕ ਬਣਿਆ ਹੋਇਆ, ਨਿਊ ਜਿਹਾ ਡਿਜ਼ਾਈਨ ਬਣਾਇਆ ਆਪਾਂ ਨੇ, ਬਹੁਤ ਸੋਹਣਾ ਵਰਕ ਹੈ। ਤੁਸੀਂ ਇਹਦੇ ਨਾਲ ਇਸ ਤਰ੍ਹਾਂ ਦਾ ਟਾਈ ਐਂਡ ਡਾਈ ਦੁਪੱਟਾ ਰੈਡੀ ਕਰ ਸਕਦੇ ਹੋ। ਇਹਦੇ ਸਲੀਵਸ ਤੇ ਵਰਕ ਹੋਇਆ, ਸਲੀਵਸ ਤੇ ਵੀ ਫੁੱਲ ਹੈਵੀ ਵਰਕ ਕੀਤਾ ਗਿਆ, ਬਹੁਤ ਸੋਹਣਾ ਵਰਕ ਬਣਿਆ ਗਿਆ। ਤੁਸੀਂ ਇਹ ਕਲਰ ਨੂੰ ਵੀ, ਇਸ ਵਰਕ ਨੂੰ ਵੀ ਕਿਸੇ ਫੈਬਰਿਕ 'ਚ ਰੈਡੀ ਕਰਵਾ ਸਕਦੇ ਹੋ।
ਦੂਸਰਾ ਕਲਰ ਇਹਦੇ 'ਚ ਇਹ ਰਹੂਗਾ। ਇਹ ਆਪਾਂ ਨੇ ਜੋਰਜੱਟ ਬੇਸ ਤੇ ਸੂਟ ਰੈਡੀ ਕੀਤਾ ਹੋਇਆ। ਜਿਹੜਾ ਇਹਦਾ ਫੈਬਰਿਕ ਹੈ, ਜੋਰਜੱਟ ਦਾ ਫੈਬਰਿਕ ਹੈ, ਬਹੁਤ ਸੋਹਣਾ ਵਰਕ ਹੋਇਆ ਇਹਦਾ ਵੀ। ਕਲਰ ਦੀ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਬਣੀ ਹੈ। ਤੇ ਦੂਸਰਾ ਕਲਰ ਇਹ ਆਪਣਾ ਮੋਰ ਪੰਖੀਆ ਕਲਰ ਹੈ। ਦੂਸਰਾ ਕਲਰ ਇਹਦੇ 'ਚ ਆਪਾਂ ਨੇ ਇਹ ਪਿਸਤਾ ਸ਼ੇਡ ਜੀ ਕੀਤਾ। ਇਹ ਵੀ ਜੋਰਜੱਟ ਦਾ ਫੈਬਰਿਕ ਹੈ। ਇਹ ਜੋਰਜੱਟ ਦੇ ਸੂਟਾਂ ਦਾ ਪ੍ਰਾਈਸ ਹੈਗਾ 600 ਰੁਪਇਆ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।